Sri Akal Takht Sahib ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅਰਦਾਸ ਤੋਂ ਬਾਅਦ ਸਿੱਖ ਸੰਗਤਾਂ ਬੈਠੀਆਂ ਹੋਈਆਂ ਨੇ, ਸ਼ਬਦ ਕੀਰਤਨ ਦਾ ਆਨੰਦ ਮਾਣ ਰਹੀਆਂ ਨੇ ਅਤੇ ਜਿਸ ਤਰੀਕੇ ਦੇ ਨਾਲ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਿੱਖ ਸਿਆਸਤ ਦੇ ਵਿੱਚ ਜੋ ਹਲਚਲ ਹੋ ਰਹੀ ਸੀ, ਉਸ ਨੂੰ ਲੈ ਕੇ ਜਿਹੜੀ ਦੁਵਿਧਾ ਬਣੀ ਹੋਈ ਸੀ, ਉਸ ਦੇ ਉੱਪਰ ਸਭ ਦੀ ਨਜ਼ਰ ਸੀ। ਤਾਂ ਅਰਦਾਸ ਅਕਾਲ ਤਖਤ ਸਾਹਿਬ ਦੇ ਉੱਪਰ ਹੋ ਚੁੱਕੀ ਹੈ। ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਨੇ ਉਹ ਪੈ ਚੁੱਕੇ ਨੇ, ਉਸ ਤੋਂ ਬਾਅਦ ਅਰਦਾਸ ਹੋ ਚੁੱਕੀ ਹੈ ਤੇ ਹੁਣ ਜਿਹੜੇ 1984 ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ ਸੀ, ਉਹਨਾਂ ਨੂੰ ਸ਼ਰਧਾਂਜਲੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ। ਸੁਰੱਖਿਆ ਦੇ ਪ੍ਰਬੰਧ ਜਿਹੜੇ ਆ ਉਹ ਬਹੁਤ ਜ਼ਬਰਦਸਤ ਤਰੀਕੇ ਨਾਲ ਕੀਤੇ ਗਏ ਨੇ। ਤੁਸੀਂ ਜਿਸ ਤਰੀਕੇ ਦੇ ਨਾਲ ਦੇਖ ਰਹੇ ਹੋ ਕਿ ਅਕਾਲ ਤਖਤ ਸਾਹਿਬ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤ ਜਿਹੜੀ ਹੈ ਉਹ ਬੈਠੀ ਹੋਈ ਹੈ ਤੇ ਜੋ ਤੁਸੀਂ ਇਸ ਵੇਲੇ ਅਕਾਲ ਤਖਤ ਸਾਹਿਬ ਤੋਂ Ghallughara Divas ਦੀਆਂ ਤਸਵੀਰਾਂ ਦੇਖ ਰਹੇ ਹੋ, ਇੱਥੇ ਵੱਖ-ਵੱਖ ਸ਼ਖਸੀਅਤਾਂ ਵੀ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਨੇ। ਐਮਪੀ ਸਰਬਜੀਤ ਸਿੰਘ ਹੋਣੀ ਨੇ, ਉਹ ਵੀ ਪਹੁੰਚੇ ਨੇ, ਉਹ ਵਾਪਸ ਜਾ ਰਹੇ ਨੇ। ਅਰਦਾਸ ਹੋ ਚੁੱਕੀ ਹੈ ਤੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਵਾਪਸ ਜਾਣੀਆਂ ਸ਼ੁਰੂ ਹੋ ਗਈਆਂ ਨੇ। ਨਿਹੰਗ ਜਥੇਬੰਦੀਆਂ ਨੇ, ਤੁਸੀਂ ਦੂਰ ਤੋਂ ਤਸਵੀਰਾਂ ਦੇਖ ਸਕਦੇ ਹੋ ਕਿ ਨਿਹੰਗ ਜਥੇਬੰਦੀਆਂ ਵੀ ਜਿਹੜੀਆਂ ਨੇ ਉਹ Sri Akal Takht Sahib ਤੋਂ ਬਾਹਰ ਆ ਚੁੱਕੀਆਂ ਨੇ ਅਤੇ ਕੁਝ ਲੋਕ ਜਿਹੜੇ ਨੇ ਉਹ ਨਾਅਰੇ ਲਗਾ ਰਹੇ ਨੇ। ਤੇ ਆ ਤੁਸੀਂ ਤਸਵੀਰਾਂ ਦੇਖੀ ਚੱਲੋ ਕਿ ਨਿਹੰਗ ਜਥੇਬੰਦੀਆਂ, ਵੱਖ-ਵੱਖ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ Sri Akal Takht Sahib ਤੋਂ ਬਾਹਰ ਆ ਰਹੀਆਂ ਨੇ ਤੇ ਸਾਹਮਣੇ ਤੁਸੀਂ ਦੇਖੋ ਕਿ ਜਿਸ ਤਰੀਕੇ ਦੇ ਨਾਲ ਵੱਖਰੀਆਂ ਵੱਖਰੀਆਂ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ, Ghallughara Divas ਮੌਕੇ ਸ਼ਰਧਾਂਜਲੀ ਦੇ ਰਹੇ ਨੇ। Sri Akal Takht Sahib ਨੂੰ ਜਿਸ ਤਰੀਕੇ ਦੇ ਨਾਲ ਉਸ ਸਮੇਂ ਦੀ ਸਰਕਾਰ ਦੇ ਵੱਲੋਂ, ਫੌਜ ਦੇ ਵੱਲੋਂ ਢਹਿ ਢੇਰੀ ਕਰ ਦਿੱਤਾ ਗਿਆ ਸੀ, ਉਹ ਜ਼ਖਮਾਂ ਨੂੰ ਮੱਲਮ ਲਾਉਣ ਦੇ ਲਈ ਇੱਥੇ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਨੇ ਤੇ ਇਨਸਾਫ ਦੀ ਗੁਹਾਰ ਲਾ ਰਹੇ ਹੈ ਕਿ ਜਿਨ੍ਹਾਂ ਨੇ ਉਸ ਸਮੇਂ ਇਹ ਵੱਡਾ ਘਾਣ ਕੀਤਾ ਉਹਨਾਂ ਨੂੰ ਬਣਦੀ ਸਜ਼ਾ ਮਿਲੇ, ਕਿਉਂਕਿ 41ਵੀਂ ਬਰਸੀ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ। 41 ਸਾਲ ਹੋ ਚੁੱਕੇ ਨੇ ਕਿ ਐਡਾ ਵੱਡਾ ਘਾਣ ਹੋਇਆਂ ਨੂੰ ਤੇ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਛੋਟੇ-ਛੋਟੇ ਬੱਚਿਆਂ ਨੂੰ ਮਾਰਿਆ ਗਿਆ, ਜਿਸ ਤਰੀਕੇ ਨਾਲ ਛੋਟੇ-ਛੋਟੇ ਬੱਚਿਆਂ ਨੂੰ, ਬੀਬੀਆਂ ਨੂੰ, ਭੈਣਾਂ ਦੇ ਨਾਲ ਬੇਪਤੀ ਹੋਈ, ਉਹਨਾਂ ਨੂੰ ਯਾਦ ਕਰਕੇ ਅੱਖਾਂ ਨਮ ਅੱਜ ਵੀ ਹੋ ਜਾਂਦੀਆਂ ਨੇ। ਤੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ Sri Akal Takht Sahib ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਹਰਨਾਮ ਸਿੰਘ ਧੁੰਮਾ ਵੀ ਇੱਥੇ ਪਹੁੰਚੇ ਨੇ। ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਅਰਦਾਸ ਕੀਤੀ ਗਈ ਹੈ ਅਤੇ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ ਜੋ, ਉਹ ਵੀ ਇੱਥੇ ਹੀ ਪਹੁੰਚੇ ਹੋਏ ਨੇ। ਤੁਸੀਂ ਦੇਖੋ ਕਿ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਨੇ ਜਿਹੜੇ, ਸਿੱਖ ਸੰਗਤ ਹੈ, ਉਹ ਇੱਥੇ ਪਹੁੰਚੀ ਹੋਈ ਹੈ ਤੇ ਹੁਣ ਅਰਦਾਸ ਤੋਂ ਬਾਅਦ ਵਾਪਸ ਚਾਲੇ ਪਾ ਦਿੱਤੇ ਨੇ। ਤੁਸੀਂ ਸੰਗਤਾਂ ਦੇ ਦਰਸ਼ਨ ਕਰੋ ਕਿ ਜਿਸ ਤਰੀਕੇ ਦੇ ਨਾਲ ਘੱਲੂਘਾਰਾ ਮਨਾਇਆ ਜਾ ਰਿਹਾ ਹੈ। 41 ਸਾਲ ਹੋ ਗਏ ਨੇ 6 ਜੂਨ 1984 ਨੂੰ ਜਿਸ ਤਰੀਕੇ ਦੇ ਨਾਲ Sri Akal Takht Sahib ਦੇ ਉੱਤੇ ਫੌਜਾਂ ਚੜ੍ਹੀਆਂ ਅਤੇ ਸਰਕਾਰ ਦੀ ਹਮਾਇਤ ਦੇ ਨਾਲ ਜੋ ਕੁਝ ਉਦੋਂ ਇੱਥੇ ਹੋਇਆ, ਉਸ ਚੀਜ਼ਾਂ ਨੂੰ ਯਾਦ ਕਰਕੇ ਇੱਥੇ ਬੱਚੇ, ਬਜ਼ੁਰਗ ਹਰ ਕੋਈ ਇੱਥੇ ਪਹੁੰਚ ਰਿਹਾ ਤੇ ਅੱਖਾਂ ਨਮ ਨੇ ਉਹਨਾਂ ਦੀਆਂ ਤੇ ਉਹਨਾਂ ਨੂੰ ਯਾਦ ਕਰ ਰਹੇ ਨੇ। ਤੇ ਜਿਸ ਤਰੀਕੇ ਦੇ ਨਾਲ ਅੱਜ ਦੇ ਦਿਨ ਨੂੰ ਲੈ ਕੇ ਸਿੱਖ ਸਿਆਸਤ ਵੀ ਬਹੁਤ ਪਿਛਲੇ ਦਿਨਾਂ ਦੇ ਵਿੱਚ ਗਰਮਾਈ। ਹਰਜਿੰਦਰ ਧਾਮੀ ਐਸਜੀਪੀਸੀ ਦੇ ਪ੍ਰਧਾਨ ਨੇ ਜਿਹੜੇ, ਉਹ ਵੀ ਹਰਨਾਮ ਸਿੰਘ ਧੁੰਮਾ ਹੁਣਾਂ ਨੂੰ ਮਿਲਣ ਪਹੁੰਚੇ, ਜੋ ਦਮਦਮੀ ਟਕਸਾਲ ਦੇ ਮੁਖੀ ਨੇ। ਤਾਂ ਉਸ ਤੋਂ ਬਾਅਦ ਜਿਹੜਾ ਵਾ ਅੱਜ ਦੇ ਦਿਨ ਦੇ ਉੱਪਰ ਬਹੁਤ ਜ਼ਿਆਦਿਆਂ ਦੀ, ਬਹੁਤ ਸਿੱਖ ਸੰਗਤ ਦੂਰ ਦੁਰਾਡੇ ਜਿਹੜੀ ਬੈਠੀ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹਨਾਂ ਦੀ ਨਿਗਾਹ ਅੱਜ ਦੇ ਦਿਨ ਦੇ ਉੱਤੇ ਸੀ। ਤੇ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਆ ਸਿੱਖ ਦੀ ਜ਼ਿੰਦਗੀ ਦੇ ਵਿੱਚ। ਅੱਜ ਦਾ ਜਿਹੜਾ ਦਿਨ ਹੈ ਉਹ ਬਹੁਤ ਮਹੱਤਵਪੂਰਨ ਰੱਖਦਾ, ਕਿਉਂਕਿ ਅੱਜ ਦੇ ਦਿਨ ਨੂੰ ਹਰ ਕਿਸੇ ਨੂੰ ਯਾਦ ਹੋਣਾ ਚਾਹੀਦਾ ਕਿ ਜਿਸ ਤਰੀਕੇ ਦੇ ਨਾਲ ਫੌਜਾਂ ਚੜ੍ਹੀਆਂ ਜਾਂ ਉਸ ਸਮੇਂ ਦੀ ਸਰਕਾਰ ਨੇ, ਉਸ ਸਮੇਂ ਦੇ ਸਿਆਸਤਦਾਨਾਂ ਨੇ ਜੋ ਚਾਲਾਂ ਖੇਡੀਆਂ, ਉਸ ਤੋਂ ਬਾਅਦ ਜੋ Sri Akal Takht Sahib ਨੂੰ ਨੁਕਸਾਨ ਪਹੁੰਚਾਇਆ ਗਿਆ, ਉਹੀ ਚੀਜ਼ ਨੂੰ ਯਾਦ ਕਰਨ ਦੇ ਲਈ, ਉਸ ਚੀਜ਼ ਨੂੰ ਸ਼ਰਧਾਂਜਲੀ ਦੇਣ ਦੇ ਲਈ, ਉਸ ਚੀਜ਼ ਦਾ ਇਨਸਾਫ ਲੈਣ ਦੇ ਲਈ ਸਿੱਖ ਸੰਗਤ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ। ਤੇ ਤੁਸੀਂ ਦੂਰ ਦੂਰ ਤੱਕ ਦੇਖੋਗੇ ਤੇ ਸੰਗਤਾਂ ਜਿਹੜੀਆਂ ਨੇ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ। Sri Akal Takht Sahib ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਹਰ ਸਾਲ ਹੀ ਇਸੇ ਤਰੀਕੇ ਦੇ ਨਾਲ ਇੱਥੇ Ghallughara Divas ਮਨਾਇਆ ਜਾਂਦਾ। ਪਰਸੋਂ ਦੇ ਅਖੰਡ ਪਾਠ ਆਰੰਭੇ ਹੋਏ ਸੀਗੇ ਤਾਂ ਅੱਜ ਉਹਨਾਂ ਦੇ ਭੋਗ ਪੈ ਚੁੱਕੇ ਨੇ, ਅਰਦਾਸ ਹੋ ਚੁੱਕੀ ਹੈ ਤੇ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਵਾਪਸ ਜਾਣੀਆਂ ਸ਼ੁਰੂ ਹੋ ਚੁੱਕੀਆਂ ਨੇ। ਅੱਜ ਦੇ ਦਿਨ ਅੰਮ੍ਰਿਤਸਰ ਪੂਰਾ ਬੰਦ ਹੈ। ਅੱਜ ਸਰਕਾਰੀ ਤੌਰ ਦੇ ਉੱਪਰ ਇਹ ਗੱਲ ਆਖੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਅੱਜ ਅੰਮ੍ਰਿਤਸਰ ਪੂਰੇ ਦਿਨ ਬੰਦ ਰਹੇਗਾ। ਵੈਸੇ ਹਰ ਸਾਲ ਅੱਜ ਦੇ ਦਿਨ ਬੰਦ ਰਹਿੰਦਾ ਆ, ਕਿਉਂਕਿ ਜੋ ਅੰਮ੍ਰਿਤਸਰ ਦੇ ਵਿੱਚ 1984 ਜੂਨ 6 ਨੂੰ ਹੋਇਆ ਸੀ, ਤਾਂ ਉਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਇਆਂ ਸੁਰੱਖਿਆ ਦੇ ਲਿਹਾਜ਼ ਤੋਂ ਵੀ ਤਾਂ ਅੱਜ ਦੇ ਦਿਨ ਅੰਮ੍ਰਿਤਸਰ ਪੂਰਾ ਬੰਦ ਰੱਖਿਆ ਜਾਂਦਾ ਤੇ ਅੱਜ ਵੀ ਪੂਰੀ ਤਰ੍ਹਾਂ ਬੰਦ ਰੱਖਿਆ ਗਿਆ ਹੈ। ਤੇ ਤੁਸੀਂ ਸੰਗਤਾਂ ਦੇ ਦੇਖੋ ਕਿ ਠਾਠਾਂ ਮਾਰਦਾ ਇਕੱਠ ਜਿਹੜਾ ਆ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਬੀਬੀਆਂ ਦਾ, ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ ਤੇ ਅੱਜ ਦੀ ਅਰਦਾਸ ਦੇ ਵਿੱਚ ਹਿੱਸਾ ਲਿਆ ਤੇ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੇ ਨੇ। ਤੇ ਸੰਗਤਾਂ ਤੁਸੀਂ ਦੇਖੋ ਕਿ ਬਜ਼ੁਰਗ ਹੋਣ ਚਾਹੇ ਬੱਚੇ ਹੋਣ, ਉਹ ਸਭ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਅੱਜ ਦੇ ਦਿਨ ਨੂੰ ਕਾਂਗਰਸ ਅਰਦਾਸ ਦੇ ਵਿੱਚ ਵੀ ਕਾਂਗਰਸ ਦਾ ਜ਼ਿਕਰ ਹੋਇਆ ਕਿ ਕਾਂਗਰਸ ਦੀ ਹਕੂਮਤ ਦੇ ਵੱਲੋਂ ਉਸ ਸਮੇਂ ਜੋ ਘਾਣ ਇੱਥੇ ਆ ਕੇ ਕੀਤਾ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਹੀ ਸੰਗਤ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਸ਼ਮੂਲੀਅਤ ਕਰ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤ ਆਪਣਾ ਰੋਸ ਪ੍ਰਗਟ ਕਰ ਰਹੀ ਹੈ ਕਿ ਜੋ ਕੁਝ ਹੋਇਆ ਉਹ ਉਸ ਸਮੇਂ ਨਹੀਂ ਹੋਣਾ ਚਾਹੀਦਾ ਸੀ।
ਇਹਦੋਂ ਗਾਂਹ ਨਹੀਂ ਜਾਣਾ, ਇੱਥੇ ਕਰਨੀ ਹੈ।
ਘੁੰਮਣਾ ਨਹੀਂ ਇਹਨਾਂ ਨੇ, ਘੁੰਮਣਾ ਨਹੀਂ, ਘੁੰਮਣਾ ਨਹੀਂ ਇਹਨਾਂ ਨੇ।
ਇਹ ਕੀਰਤਨ ਦੀ ਆਵਾਜ਼ ਆ, ਪਤਾ ਲੱਗਾ ਥੋੜਾ ਹੋਰ।
ਚਲੋ, ਤਾਂ ਦੇਖੋ ਕਿ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਸੰਦੇਸ਼ ਜਿਹੜੇ ਆ ਉਹ ਦਿੱਤੇ ਜਾ ਰਹੇ ਨੇ ਤੇ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਨੇ, ਉਹਨਾਂ ਦੇ ਮੁਖੀ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਵੱਖਰੇ ਵੱਖਰੇ ਕਿਸਮ ਦੇ ਜਿਹੜੇ ਸੰਦੇਸ਼ ਹੈ ਉਹ ਆਪਣੇ ਤਰੀਕੇ ਨਾਲ ਜੋ ਉਹਨਾਂ ਨੂੰ ਠੀਕ ਲੱਗ ਰਿਹਾ ਹੈ ਉਸੇ ਤਰੀਕੇ ਦੇ ਨਾਲ ਸੰਦੇਸ਼ ਜਿਹੜੇ ਆ ਉਹ ਦੇਣ ਦੀ ਵੀ ਕੋਸ਼ਿਸ਼ ਨਾਲ ਦੀ ਨਾਲ ਹੀ ਕੀਤੀ ਜਾ ਰਹੀ ਹੈ। ਤੇ Sri Akal Takht Sahib ਦੇ ਵੱਲੋਂ ਅਰਦਾਸ ਹੋ ਚੁੱਕੀ ਹੈ, ਜੋ ਸੰਦੇਸ਼ ਜਿਹੜਾ ਆ ਦੇਣਾ ਸੀ ਉਸ ਨੂੰ ਦੇ ਦਿੱਤਾ ਗਿਆ ਤੇ ਹੁਣ ਵੱਖ-ਵੱਖ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਦੇ ਲਈ ਹਰਿਮੰਦਰ ਸਾਹਿਬ ਨੂੰ ਜਾ ਰਹੇ ਨੇ, ਉੱਥੇ ਮੱਥਾ ਟੇਕ ਕੇ ਅਤੇ ਆਪ ਦੇ ਵਾਪਸੀ ਚਾਲੇ ਪਾ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi. ਔਰ ਰੋਜ਼ਾ ਕੈਪਚਰ ਕਰਾ ਦੇ।